ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਭਾਈ ਨੰਦ ਲਾਲ ਜੀ ਦੀ ਜੀਵਨ ਬਾਰੇ ਸੰਖੇਪ ਚ ਸਾਂਝ ਪਾਉਂਦੇ ਹਾਂ ਜੀ। ਭਾਈ ਨੰਦ ਲਾਲ ਜੀ ਨੂੰ ਸਿੱਖ ਧਰਮ ਵਿੱਚ ਉਹੀ ਸਥਾਨ ਪ੍ਰਾਪਤ ਹੈ ਜੋ ਭਾਈ ਗੁਰਦਾਸ ਜੀ ਨੂੰ ਹੈ। ਭਾਈ ਨੰਦ ਲਾਲ ਜੀ ਵੀ ਭਾਈ ਗੁਰਦਾਸ ਜੀ ਵਾਂਗ ਅਰਬੀ, ਫਾਰਸੀ ਅਤੇ ਪਰਸੀਅਨ ਦੇ ਬਹੁਤ ਉੱਚ ਕੋਟੀ ਦੇ ਵਿਦਵਾਨ ਅਤੇ ਗੁਰਮਤਿ ਦੇ ਗੂੜ੍ਹੇ ਪੱਕੇ ਗਿਆਨਵਾਨ ਸਨ। ਉਹਨਾਂ ਨੇ ਸਿੱਖੀ ਦੇ ਪ੍ਰਚਾਰ ਪ੍ਰਸਾਰ ਵਿੱਚ ਆਪਣਾ ਬਹੁਤ ਯੋਗਦਾਨ ਪਾਇਆ ਹੈ। ਇਹੀ ਕਾਰਨ ਹੈ ਕਿ gurbani ਅਤੇ ਭਾਈ ਗੁਰਦਾਸ ਜੀ ਦੀ ਰਚਨਾ ਤੋਂ ਬਾਅਦ ਤੀਜੀ ਰਚਨਾ ਭਾਈ ਨੰਦ ਲਾਲ ਜੀ ਦੀ ਹੈ। ਇਸ ਦਾ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਕੀਰਤਨ ਕਰਨ ਦੀ ਪੰਥ ਵੱਲੋਂ ਪ੍ਰਵਾਨਗੀ ਹੈ। ਭਾਈ ਨੰਦ ਲਾਲ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਬਾਵਨ ਦਰਬਾਰੀ ਕਵੀਆਂ ਵਿੱਚੋਂ ਅਰਬੀ ਫਾਰਸੀ ਦੇ ਨਿਹਾਇਤ ਸਨਮਾਨਿਤ ਕਵੀ ਸਨ। ਇਹਨਾਂ ਦਾ ਜਨਮ ਸੋਲਾਂ ਸੌ ਤੇਤੀ ਈਸਵੀ ਨੂੰ ਗਜ਼ਨੀ ਵਿੱਚ ਸ੍ਰੀ ਛੱਜੂ ਰਾਮ ਖੱਤਰੀ ਦੇ ਘਰ ਹੋਇਆ। ਛੱਜੂ ਰਾਮ ਜੀ ਵੀ ਅਰਬੀ ਫਾਰਸੀ ਦੇ ਚੰਗੇ ਵਿਦਵਾਨ ਸਨ। ਭਾਈ ਨੰਦ ਲਾਲ ਜੀ ਦੇ ਨਾਮ ਨਾਲ ਗੋਆ ਤਖ਼ੱਲਸ ਲਾਇਆ ਜਾਂਦਾ ਹੈ, ਇਸ ਲਈ ਉਹਨਾਂ ਨੂੰ ਨੰਦ ਲਾਲ ਗੋਆ ਵੀ ਕਿਹਾ ਜਾਂਦਾ ਹੈ। ਭਾਈ ਨੰਦ ਲਾਲ ਜੀ ਨੇ ਆਪਣੀ ਬੰਦਗੀ ਨਾਮਾ ਰੂਪੀ ਕਵਿਤਾ ਰਾਹੀਂ ਸਿੱਖ ਧਰਮ ਦਾ ਸਹੀ ਰੂਪ ਪੇਸ਼ ਕੀਤਾ, ਜਿਸ ਤੋਂ ਖੁਸ਼ ਹੋ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਨੰਦ ਲਾਲ ਜੀ ਦੇ ਬੰਦਗੀ ਨਾਮਾ ਨੂੰ ਜ਼ਿੰਦਗੀ ਨਾਮਾ ਦਾ ਨਾਂ ਦਿੱਤਾ। ਭਾਈ ਨੰਦ ਲਾਲ ਜੀ ਦਾ ਵਿਆਹ ਇੱਕ ਸ਼ਰਧਾਲੂ ਸਿੱਖ ਘਰਾਣੇ ਦੀ ਲੜਕੀ ਨਾਲ ਹੋਇਆ। ਘਰ ਵਿੱਚ gurbani ਦੇ ਪਾਠ ਨੇ ਭਾਈ ਨੰਦ ਲਾਲ ਨੂੰ ਸਿੱਖ ਧਰਮ ਵੱਲ ਇਸ ਤਰ੍ਹਾਂ ਪ੍ਰੇਰਿਤ ਕੀਤਾ ਕਿ ਹਮੇਸ਼ਾ ਲਈ ਗੁਰੂ ਘਰ ਦੇ ਸ਼ਰਧਾਲੂ ਹੀ ਨਹੀਂ ਬਣੇ, ਸਗੋਂ ਪੂਰਨ ਤੌਰ 'ਤੇ ਗੁਰਮਤਿ ਵੀ ਗ੍ਰਹਿਣ ਕਰ ਲਈ। ਆਪ ਜੀ ਨੇ ਆਪਣੀ ਪਤਨੀ ਸਹਿਤ ਅਨੰਦਪੁਰ ਸਾਹਿਬ ਪਹੁੰਚ ਕੇ ਗੁਰੂ ਜੀ ਦੇ ਦਰਸ਼ਨ ਕੀਤੇ। ਗੁਰੂ ਜੀ ਦੇ ਦਰਸ਼ਨ ਨਾਮ ਬਾਣੀ ਦਾ ਪ੍ਰਵਾਹ, ਸੰਗਤ, ਲੰਗਰ ਆਦਿ ਇਹਨਾਂ ਸਭ ਚੀਜ਼ਾਂ ਨੇ ਭਾਈ ਨੰਦ ਲਾਲ ਜੀ ਨੂੰ ਬਹੁਤ ਪ੍ਰਭਾਵਿਤ ਕੀਤਾ ਤੇ ਉਹ ਗੁਰੂ ਚਰਨਾਂ ਦੇ ਭੌਰੇ ਬਣ ਗਏ। ਕੁਝ ਚਿਰ ਅਨੰਦਪੁਰ ਸਾਹਿਬ ਵਿੱਚ ਰਹਿਣ ਤੋਂ ਬਾਅਦ ਆਪ ਔਰੰਗਜ਼ੇਬ ਦੇ ਦਰਬਾਰ ਵਿੱਚ ਪਹੁੰਚੇ ਤੇ ਉੱਥੇ ਦਰਬਾਰੀ ਨੌਕਰੀ ਕਰਨ ਲੱਗੇ। ਭਾਈ ਨੰਦ ਲਾਲ ਜੀ ਅਰਬੀ, ਫਾਰਸੀ ਤੇ ਪਰਸੀਅਨ ਆਦਿ ਭਾਸ਼ਾਵਾਂ ਭਾਸ਼ਾਵਾਂ ਦੇ ਚੰਗੇ ਵਿਦਵਾਨ ਸਨ ਤੇ ਕੁਰਾਨ ਸ਼ਰੀਫ ਦੇ ਅਰਥ ਬੜੇ ਬਾਕਮਾਲ ਢੰਗ ਨਾਲ ਕਰਦੇ ਸਨ। ਔਰੰਗਜ਼ੇਬ ਨੇ ਐਸੇ ਮਹਾਨ ਵਿਦਵਾਨ ਆਦਮੀ ਨੂੰ ਇਸਲਾਮ ਧਰਮ ਵਿੱਚ ਲਿਆਉਣਾ ਚਾਹਿਆ ਤੇ ਉਸ ਉੱਪਰ ਇਸ ਲਈ ਦਬਾਅ ਪਾਇਆ ਕਿ ਉਹ ਇਸਲਾਮ ਧਰਮ ਕਬੂਲ ਕਰ ਲਵੇ। ਭਾਈ ਨੰਦ ਲਾਲ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਭਗਤ ਹੋ ਚੁੱਕੇ ਸਨ ਅਤੇ ਉਹਨਾਂ 'ਤੇ ਸ਼ਰਧਾ ਭਾਵਨਾ ਰੱਖਦੇ ਸਨ। ਇਸ ਲਈ ਉਹ ਕਿਸੇ ਹੋਰ ਧਰਮ ਨੂੰ ਧਾਰਨ ਨਹੀਂ ਕਰਨ ਬਾਰੇ ਸੋਚ ਵੀ ਨਹੀਂ ਸਕਦੇ ਸਨ। ਉਹ ਨਿਰਾਸ਼ ਹੋ ਕੇ ਨੌਕਰੀ ਛੱਡ ਕੇ ਹਮੇਸ਼ਾ ਲਈ ਅਨੰਦਪੁਰ ਸਾਹਿਬ ਵਾਪਸ ਆ ਗਏ। ਇੱਥੇ ਉਹ ਗੁਰੂ ਚਰਨਾਂ ਵਿੱਚ ਰਹਿੰਦੇ ਹੋਏ ਸੇਵਾ ਸਿਮਰਨ ਕਰਨ ਲੱਗ ਲੱਗ ਪਏ, ਸਿੱਖੀ ਸਿਧਾਂਤਾਂ ਵਿੱਚ ਪਰਪੱਕ ਹੋਣ ਲੱਗੇ। ਭਾਈ ਨੰਦ ਲਾਲ ਜੀ ਨੂੰ ਗੁਰੂ ਚਰਨਾਂ ਨਾਲ ਅਜਿਹਾ ਪ੍ਰੇਮ ਲੱਗਾ ਕਿ ਉਹ ਅੰਮ੍ਰਿਤਧਾਰੀ ਹੋ ਕੇ ਖਾਲਸਾ ਰਹਿਤ ਬਹਿਤ ਦੇ ਧਾਰਨੀ ਹੋ ਗਏ ਤੇ ਨੰਦ ਲਾਲ ਤੋਂ ਨੰਦ ਸਿੰਘ ਬਣ ਗਏ। ਪਰ ਇਤਿਹਾਸ ਵਿੱਚ ਉਹਨਾਂ ਦਾ ਨਾਮ ਆਮ ਕਰਕੇ ਭਾਈ ਨੰਦ ਲਾਲ ਜੀ ਹੀ ਆਉਂਦਾ ਹੈ। ਜਦੋਂ ਗੁਰੂ ਗੋਬਿੰਦ ਸਿੰਘ ਜੀ ਨਾਂਦੇੜ ਵਿਖੇ ਸਤਰਾਂ ਸੌ ਅੱਠ ਈਸਵੀ ਵਿੱਚ ਜੋਤੀ ਜੋਤ ਸਮਾਏ ਤਾਂ ਉਸ ਸਮੇਂ ਭਾਈ ਨੰਦ ਲਾਲ ਜੀ ਉੱਥੇ ਹੀ ਸਨ। ਬਾਅਦ ਵਿੱਚ ਉਹ ਮੁਲਤਾਨ ਵਿਖੇ ਆ ਗਏ ਤੇ ਸਤਰਾਂ ਸੌ ਤੇਰਾਂ ਈਸਵੀ ਨੂੰ ਇੱਥੇ ਹੀ ਅਕਾਲ ਚਲਾਣਾ ਕਰ ਗਏ। ਭਾਈ ਨੰਦ ਲਾਲ ਜੀ ਦੀਆਂ ਕੁੱਲ ਦਸ ਰਚਨਾਵਾਂ ਉਪਲਬਧ ਹੈ, ਜਿਨ੍ਹਾਂ ਵਿੱਚੋਂ ਇੱਕ ਜ਼ਿੰਦਗੀ ਇੱਕ ਹਿੰਦੀ ਵਿੱਚ ਅਤੇ ਬਾਕੀ ਨੌ ਫਾਰਸੀ ਵਿੱਚ ਸਨ, ਜਿਵੇਂ ਕਿ ਦੀਵਾਨ ਗੋਆ, ਜ਼ਿੰਦਗੀਨਾਮਾ, ਜੋਤ ਵਿਕਾਸ, ਗੰਜਨਾਮਾ, ਤੌਸੀਫ ਓ ਸੀਨਾ, ਅਰਜ਼ੁਲ ਅਲਫਾਜ਼, ਦਸਤੂਰ ਅਲ ਇਨਸ਼ਾ, ਰਹਿਤਨਾਮਾ ਤੇ ਤਨਖਾਹਨਾਮਾ।
ਜੋਤ ਵਿਕਾਸ। ਜੋਤ ਵਿਕਾਸ ਹਿੰਦੀ ਦੀ ਰਚਨਾ ਸਨ। ਭਾਈ ਨੰਦ ਲਾਲ ਜੀ ਦੀਆਂ ਰਚਨਾਵਾਂ ਵਿੱਚ ਅਕਾਲ ਪੁਰਖ, ਗੁਰੂ ਅਤੇ ਸ਼ਬਦ ਪ੍ਰਤੀ ਉਹਨਾਂ ਦੇ ਵਿਚਾਰ ਗੁਰਮਤਿ ਦੇ ਅਨੁਸਾਰ ਉਸੇ ਤਰ੍ਹਾਂ ਮੇਲ ਖਾਂਦੇ ਸਨ, ਜਿਵੇਂ ਗੁਰੂ ਸਾਹਿਬ ਜੀ ਦੀ ਬਾਣੀ ਵਿੱਚ ਦਰਸਾਏ ਸਨ। ਵਾਹਿਗੁਰੂ ਵਿੱਚ ਅਟੱਲ ਵਿਸ਼ਵਾਸ ਤੇ ਉਸ ਦਾ ਸਿਮਰਨ gurbani ਦਾ ਮੁੱਖ ਸਿਧਾਂਤ ਹੈ। ਭਾਈ ਨੰਦ ਲਾਲ ਜੀ ਵੀ ਵਾਹਿਗੁਰੂ ਦੇ ਸਿਮਰਨ ਨੂੰ ਮਨੁੱਖੀ ਜ਼ਿੰਦਗੀ ਦਾ ਤੱਤ ਸਮਝਦੇ ਹਨ। ਉਹਨਾਂ ਨੇ ਬੰਦਗੀਨਾਮਾ ਵਾਹਿਗੁਰੂ ਦੀ ਯਾਦ ਤੇ ਉਸ ਦੀ ਵਡਿਆਈ ਵਿੱਚ ਹੀ ਲਿਖਿਆ ਹੈ। ਸੰਗਤ ਦੀ ਮਹਾਨਤਾ ਦੱਸਦੇ ਹੋਏ ਭਾਈ ਨੰਦ ਲਾਲ ਜੀ ਸਾਧ ਸੰਗਤ ਨੂੰ ਗਰੀਬੀ ਤੇ ਨਿਮਾਣਿਆਂ ਦੀ ਟੇਕ ਸਮਝਦੇ ਹਨ। ਉਹਨਾਂ ਅਨੁਸਾਰ ਮਨੁੱਖ ਸੌ ਸਾਲਾਂ ਦੀ ਤਪੱਸਿਆ ਨਾਲ ਵੀ ਜੋ ਕੁਝ ਪ੍ਰਾਪਤ ਨਹੀਂ ਕਰ ਸਕਦਾ, ਉਹ ਸਾਧ ਸੰਗਤ ਵਿੱਚ ਬੈਠ ਕੇ ਪ੍ਰਭੂ ਦੀ ਕਿਰਪਾ ਸਦਕਾ ਪਲਾਂ ਵਿੱਚ ਹੀ ਪ੍ਰਾਪਤ ਕਰ ਸਕਦਾ ਹੈ। ਗੁਰੂ ਦੀ ਲੋੜ ਦੀ ਮਹਾਨਤਾ ਨੂੰ ਸਪੱਸ਼ਟ ਕਰਦਿਆਂ ਹੋਇਆਂ ਭਾਈ ਨੰਦ ਲਾਲ ਜੀ ਆਖਦੇ ਹਨ ਕਿ ਗੁਰੂ ਉਹ ਹੈ ਜਿਸ ਦੀ ਬਾਣੀ ਸੁਣਿਆਂ ਵਾਹਿਗੁਰੂ ਦੀ ਯਾਦ ਸਾਡੇ ਮਨਾਂ ਵਿੱਚ ਵਸ ਜਾਏ। ਅਜਿਹੇ ਗੁਰੂ ਦੀ ਸੰਗਤ ਨਾਲ ਵਾਹਿਗੁਰੂ ਦਾ ਇਸ਼ਕ ਦਿਲਾਂ ਵਿੱਚ ਉਤਪੰਨ ਹੁੰਦਾ ਹੈ ਤੇ ਜ਼ਿੰਦਗੀ ਦੀ ਹਕੀਕਤ ਦਾ ਪਤਾ ਲੱਗਦਾ ਹੈ। ਇਸ ਲਈ ਮਨੁੱਖ ਦਾ ਵਾਹਿਗੁਰੂ ਦੀ ਪ੍ਰਾਪਤੀ ਲਈ ਗੁਰੂ ਦੀ ਸੰਗਤ ਵਿੱਚ ਬੈਠਣਾ ਅਤੀ ਜ਼ਰੂਰੀ ਹੈ। ਭਾਈ ਨੰਦ ਲਾਲ ਜੀ ਨੇ ਗੁਰਮਤਿ ਦੇ ਇੱਕ ਹੋਰ ਮਹ ਮਹੱਤਵਪੂਰਨ ਸਿਧਾਂਤ ਦਾ ਜ਼ਿਕਰ ਕੀਤਾ ਹੈ ਤੇ ਗੁਰਮਤਿ ਵਿੱਚ ਬਹੁ ਦੇਵਵਾਦ ਦੀ ਕੋਈ ਥਾਂ ਨਹੀਂ। ਗੁਰਮਤਿ ਤੋਂ ਅਣਜਾਣ ਲੋਕਾਂ ਦੇ ਮਨਾਂ ਵਿੱਚ ਗੁਰੂ ਸਾਹਿਬਾਨਾਂ ਦੀ ਗਿਣਤੀ ਭਾਵੇਂ ਦਸ ਹੋਣਾ ਉਹਨਾਂ ਦੇ ਮਨਾਂ ਵਿੱਚ ਸ਼ੰਕੇ ਉਤਪੰਨ ਕਰ ਸਕਦਾ ਹੈ, ਪਰ ਭਾਈ ਜੀ ਦੇ ਭਾਈ ਜੀ ਆਖਦੇ ਹਨ ਕਿ ਗੁਰੂ ਸਾਹਿਬ ਜੀ ਦਸ ਹੁੰਦੇ ਹੋਏ ਵੀ ਇੱਕ ਸਨ। ਗੁਰੂ ਨਾਨਕ ਜੀ ਦੀ ਗੱਦੀ ਦੇ ਨੌ ਉੱਤਰਾਧਿਕਾਰੀ ਗੁਰੂ ਸਾਹਿਬਾਨ ਗੁਰੂ ਨਾਨਕ ਜੀ ਦਾ ਹੀ ਰੂਪ ਸਨ। ਉਹਨਾਂ ਵਿੱਚ ਕੋਈ ਵੀ ਭਿੰਨਤਾ ਨਹੀਂ ਸੀ।
ਭਾਈ ਨੰਦ ਲਾਲ ਜੀ ਗੁਰਮਤਿ ਦੇ ਇੱਕ ਹੋਰ ਮਹੱਤਵਪੂਰਨ ਸਿਧਾਂਤ ਸ਼ਬਦ ਜਾਂ gurbani ਦੇ ਅਧਿਐਨ ਨੂੰ ਵੀ ਬਹੁਤ ਜ਼ਰੂਰੀ ਸਮਝਦੇ ਸਨ। ਉਹਨਾਂ ਅਨੁਸਾਰ gurbani ਦਾ ਅਧਿਐਨ ਵਾਹਿਗੁਰੂ ਦੇ ਨਾਮ ਦਾ ਜਿੰਦਰਾ ਖੋਲ੍ਹਣ ਲਈ ਇੱਕ ਚਾਬੀ ਦਾ ਕੰਮ ਕਰਦਾ ਹੈ ਅਤੇ ਜਦੋਂ ਮਨੁੱਖ ਨੂੰ ਇਹ ਖਜ਼ਾਨਾ ਪ੍ਰਾਪਤ ਹੋ ਜਾਂਦਾ ਹੈ ਤਾਂ ਉਹ ਕਈ ਤਰ੍ਹਾਂ ਦੇ ਦੁੱਖਾਂ ਮੁਸੀਬਤਾਂ ਤੋਂ ਫਾਰਗ ਹੋ ਜਾਂਦਾ ਹੈ, ਨਿਜਾਤ ਪਾ ਲੈਂਦਾ ਹੈ। ਉਸ 'ਤੇ ਅਤੇ ਉਸ ਦੇ ਪਰਿਵਾਰ 'ਤੇ ਵਾਹਿਗੁਰੂ ਜੀ ਦੀ ਰਹਿਮਤ ਦਾ ਮੀਂਹ ਵਰਦਾ ਹੈ। ਇਹ ਕਥਾ ਭਾਈ ਨੰਦ ਲਾਲ ਜੀ ਦੀ ਪੜ੍ਹਦਿਆਂ ਹੋਇਆਂ ਇੱਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਹੋਈਆਂ ਹੋਣਗੀਆਂ ਜੀ। ਆਪ ਜੀ ਦਾ ਅਣਜਾਣ ਬੱਚਾ ਸਮਝ ਕੇ ਬਖਸ਼ ਲੈਣਾ ਜੀ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।